ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਹਰ ਸਾਲ 19 ਅਗਸਤ ਨੂੰ ਵਿਸ਼ਵ ਸਿਟੀਜ਼ਨ ਦਿਵਸ ਮਨਾਇਆ ਜਾਂਦਾ ਹੈ। ਹਾਲਾਂਕਿ ਇਹ ਦਿਵਸ ਥਾਪਿਆ ਤਾਂ ਗਿਆ, ਪਰ ਇਸ ਨੂੰ ਮਨਾਇਆ ਨਹੀਂ ਜਾਂਦਾ ਸੀ। 2019 ਤੋਂ ਬਾਅਦ ਤੋਂ ਲੈ ਕੇ ਇਹ ਜਿਹੜੀ ਆੜੀ ਆੜੀ ਸੰਸਥਾ ਹੈ, ਇਹਨਾਂ ਵੱਲੋਂ ਹਰ ਸਾਲ ਹੀ ਬਠਿੰਡੇ ਦੇ ਵਿੱਚ ਤੇ ਹੋਰ ਕਈ ਥਾਵਾਂ ਤੇ ਇਹ ਦਿਨ ਮਨਾਇਆ ਜਾਂਦਾ ਹੈ। ਵਿਸ਼ਵ ਸਿਟੀਜ਼ਨ ਦਿਵਸ ਦੇ ਮੌਕੇ ਤੇ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਕਿ ਇਹ ਵੀ ਦੱਸਿਆ ਗਿਆ ਕਿ ਜਿਸ ਤਰ੍ਹਾਂ ਇਹ ਦਿਨ ਥਾਪਿਆ ਗਿਆ ਹੈ, ਤਾਂ ਇਸ ਨੂੰ ਮਨਾਉਣਾ ਵੀ ਚਾਹੀਦਾ ਹੈ। ਤੇ 2019 ਤੋਂ ਲੈ ਕੇ ਲਗਾਤਾਰ ਹੁਣ 5 ਸਾਲ ਹੋ ਗਏ ਨੇ, ਜਿੱਥੇ ਆੜੀ ਆੜੀ ਇਹ ਸੰਸਥਾ ਜਿਨ੍ਹਾਂ ਵੱਲੋਂ ਵਿਸ਼ਵ ਸਿਟੀਜ਼ਨ ਦਿਵਸ ਮਨਾਇਆ ਜਾਂਦਾ ਹੈ ਤੇ ਇਸ ਦਿਵਸ ਤੇ ਖਾਸ ਤੌਰ ਤੇ ਉਹਨਾਂ ਸਿਟੀਜ਼ਨਸ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਲਈ ਖਾਸ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਨੇ, ਜੋ ਕਿ ਇਸ ਵੇਲੇ ਆਪਣੇ ਪਰਿਵਾਰਾਂ ਦੇ ਨਾਲ ਨੇ। ਕਈ ਅਜਿਹੇ ਵੀ ਬਜ਼ੁਰਗ ਹੁੰਦੇ ਨੇ ਜੋ ਕਿ ਪਰਿਵਾਰਾਂ ਤੋਂ ਦੂਰ ਨੇ, ਕਈਆਂ ਦੇ ਪਰਿਵਾਰ ਉਹਨਾਂ ਨੂੰ ਨਹੀਂ ਰੱਖਦੇ ਨਾਲ, ਤਾਂ ਅਜਿਹੇ ਬਜ਼ੁਰਗਾਂ ਨੂੰ ਖਾਸ ਤੌਰ ਤੇ ਅਜਿਹੇ ਸਮਾਗਮਾਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਤੇ ਇਸੇ ਮੌਕੇ ਬਠਿੰਡਾ ਦੇ ਵਿੱਚ ਇਸ ਸਾਲ ਵੀ ਆੜੀ ਆੜੀ ਸੰਸਥਾ ਦੇ ਵੱਲੋਂ ਇਸ ਵਿਸ਼ਵ ਸਿਟੀਜ਼ਨ ਦਿਵਸ ਦੇ ਮੌਕੇ ਤੇ ਸਮਾਗਮ ਦਾ ਆਯੋਜਨ ਕੀਤਾ ਗਿਆ।
ਮੇਰਾ ਨਾਮ ਹਰਦਵਿੰਦਰ ਸਿੰਘ ਹੈ ਜੀ। ਆੜੀ ਆੜੀ ਫਾਊਂਡੇਸ਼ਨ ਤੋਂ ਮੈਂ ਸੰਸਥਾਪਕ ਬੋਲ ਰਿਹਾ ਤੇ ਆਪਾਂ ਅੱਜ ਇਕੱਠੇ ਹੋਏ ਆ ਵਿਸ਼ਵ ਸੀਨੀਅਰ ਸਿਟੀਜਨ ਦਿਵਸ, ਜਿਹੜਾ ਕਿ 21 ਅਗਸਤ ਨੂੰ ਥਾਪਿਆ ਤਾਂ ਜ਼ਰੂਰ ਗਿਆ ਹੈ, ਪਰ ਇਸ ਦਾ ਜੋ ਸੈਲੀਬ੍ਰੇਸ਼ਨ ਆ ਉਹ ਕਿਸੇ ਮੈਂ ਦੇਖੀ ਨਹੀਂ ਸੀ ਇਸ ਤੋਂ ਪਹਿਲਾਂ। ਇਸੇ ਹੀ ਥਾਟ ਨੂੰ ਲੈ ਕੇ 2019 ਦੇ ਵਿੱਚ ਆੜੀ ਆੜੀ ਫਾਊਂਡੇਸ਼ਨ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ ਕਿ ਇਹ ਵੀ ਜੋ ਬਜ਼ੁਰਗਾਂ ਦਾ ਦਿਨ ਹੈ, ਜੇ ਥਾਪਿਆ ਗਿਆ ਤਾਂ ਇਸ ਨੂੰ ਵੀ ਕਿਸੇ ਵੱਡੇ ਪੱਧਰ ਤੇ ਮਨਾਇਆ ਵੀ ਜਾਣਾ ਚਾਹੀਦਾ। ਤਾਂ ਬਠਿੰਡਾ ਦਾ ਸੁਭਾਗ ਹੈ ਕਿ ਇਹ ਸਾਨੂੰ ਇਨੀਸ਼ੀਏਟ ਕੀਤਾ ਅਸੀਂ ਬਠਿੰਡਾ ਤੋਂ ਆੜੀ ਆੜੀ ਫਾਊਂਡੇਸ਼ਨ ਦੇ ਬਿਹਾਫ ਤੇ 2019 ਦੇ ਵਿੱਚ ਤੇ ਲਗਾਤਾਰ 5 ਸਾਲ ਤੋਂ ਇਹ ਦਿਨ ਮਨਾਉਂਦੇ ਆ ਰਹੇ ਹਾਂ ਤੇ ਇਸ ਸਾਲ ਵੀ ਇਸ ਪ੍ਰੋਗਰਾਮ ਨੂੰ ਮਨਾ ਕੇ ਬੜਾ ਮਾਣ ਮਹਿਸੂਸ ਕਰਦੇ ਪਏ ਹਾਂ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਜ਼ੁਰਗਾਂ ਦੀਆਂ ਨੂੰ ਬੁਲਾ ਕੇ ਉਹਨਾਂ ਨੂੰ ਐਂਟਰਟੇਨ, ਉਹਨਾਂ ਦੇ ਥਰੂ ਹੀ ਐਂਟਰਟੇਨ ਕਰੀਦਾ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਖਾਸ ਸ਼ਖਸੀਅਤਾਂ ਪੂਰੇ ਪੰਜਾਬ ਜਾਂ ਇੰਡੀਆ ਲੈਵਲ ਤੇ ਵੀ ਅਸੀਂ ਅਪਰੋਚ ਕਰਦੇ ਹਾਂ ਵੀ ਕੁਝ ਐਸੀਆਂ ਸ਼ਖਸੀਅਤਾਂ ਨੂੰ ਬੁਲਾਈਦਾ ਜਿਹੜੇ ਕਿ ਆਫਟਰ ਰਿਟਾਇਰਮੈਂਟ ਕੁਝ ਚੰਗਾ ਸਮਾਜ ਲਈ ਕਰ ਰਹੇ ਹਨ, ਜਾਂ ਜੋ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਰਿਟਾਇਰਮੈਂਟ ਲਾਈਫ ਦੇ ਵਿੱਚ ਢਹਿੰਦੀ ਕਲਾ ਨੂੰ ਜਾ ਰਹੇ ਨੇ, ਉਹਨਾਂ ਲਈ ਮੋਟੀਵੇਸ਼ਨਲ ਸਾਬਤ ਹੋ ਰਹੇ ਨੇ। ਉਹਨਾਂ ਨੂੰ ਬੁਲਾ ਕੇ ਅਸੀਂ ਸਪੈਸ਼ਲ ਤੌਰ ਤੇ ਉਹਨਾਂ ਨੂੰ ਆੜੀ ਆੜੀ ਫਾਊਂਡੇਸ਼ਨ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ ਤੇ ਬਾਕੀ ਜੋ ਬਜ਼ੁਰਗ ਹੈ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਇਨਸਪੀਰੇਸ਼ਨ ਮਿਲਦੀ ਹੈ। ਤੇ ਇਸ ਪ੍ਰੋਗਰਾਮ ਦਾ ਇੱਕ ਹੋਰ ਮਕਸਦ ਹੈ ਕਿ ਜ਼ਿੰਦਗੀ ਨੂੰ ਜਿੰਦਾ ਦਿਲੀ ਨਾਲ ਜੀਆ ਜਾਵੇ। ਜੋ ਰਿਟਾਇਰਮੈਂਟ ਲਾਈਫ ਹੈ ਉਸ ਨੂੰ ਬੋਝ ਨਾ ਮੰਨ ਕੇ ਉਸ ਨੂੰ ਇੰਜੋਏ ਕੀਤਾ ਜਾਵੇ। ਤੇ ਜੋ ਕਿ ਅੱਜ ਕੱਲ੍ਹ ਇੱਕ ਆਪਣਾ ਪੰਜਾਬ ਦਾ ਖਾਸ ਕਰਕੇ ਮੁੱਦਾ ਬਣਿਆ ਹੋਇਆ ਹੈ, ਜੋ ਮਾਈਗ੍ਰੇਸ਼ਨ ਹੋ ਰਹੀ ਹੈ ਤੜਾਤੜ, ਤੇ ਸਾਡੇ ਬਜ਼ੁਰਗ ਜੋ ਇੱਥੇ ਇਕੱਲੇ ਰਹਿ ਜਾਂਦੇ ਨੇ, ਕਿਤੇ ਨਾ ਕਿਤੇ ਉਹ ਇਕੱਲਤਾ ਦਾ ਸ਼ਿਕਾਰ ਹੁੰਦੇ ਨੇ। ਉਸ ਇਕੱਲਤਾ ਨੂੰ ਖਤਮ ਕਰਨ ਲਈ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਥਰੂ ਅਸੀਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੇ ਹਾਂ ਤੇ ਉੱਥੇ ਉਹਨਾਂ ਨੂੰ ਆਪਸੀ ਜੋ ਹੈ ਮੇਲ ਜੋਲ ਕਰਕੇ ਉਹ ਇਕੱਲਤਾ ਤੋਂ ਕਿਤੇ ਨਾ ਕਿਤੇ ਦੂਰ ਹੁੰਦੇ ਨੇ ਤੇ ਆਪਸੀ ਜੋ ਹੈ ਕਿ ਸਮਾਜਿਕ ਇੱਕ ਉਹਨਾਂ ਦਾ ਤਾਣਾ ਬਾਣਾ ਇੱਕ ਅਲੱਗ ਆਪਦਾ ਬਣਾ ਲੈਂਦੇ ਨੇ ਤੇ ਜੋ ਇਕੱਲਤਾ ਹੈ ਉਸ ਨੂੰ ਦੂਰ ਕਰ ਲੈਂਦੇ ਨੇ। ਤੇ ਇਸ ਪ੍ਰੋਗਰਾਮ ਦੇ ਥਰੂ ਅਸੀਂ ਜਿੰਨੀਆਂ ਵੀ ਪਰਫਾਰਮੈਂਸ ਇਸ ਸਟੇਜ ਤੋਂ ਹੁੰਦੀਆਂ ਨੇ, ਉਹ ਸਾਰੀਆਂ ਹੀ ਬਜ਼ੁਰਗਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਤੇ ਜਿਵੇਂ ਕਿ ਹੁਣ ਤੁਸੀਂ ਦੇਖੋਗੇ, ਬਜ਼ੁਰਗਾਂ ਦੇ ਵੱਲੋਂ ਤਿਆਰ ਕੀਤਾ ਭੰਗੜਾ, ਜਿਹੜਾ ਕਿ ਆੜੀ ਆੜੀ ਫਾਊਂਡੇਸ਼ਨ ਵੱਲੋਂ ਖੁਦ ਤਿਆਰ ਕਰਵਾਇਆ ਗਿਆ ਹੈ, ਉਹ ਬਠਿੰਡਾ ਦੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਤਿਆਰ ਕਰਵਾਇਆ ਗਿਆ ਹੈ ਤੇ ਉਹ ਬਹੁਤ ਹੀ ਵਧੀਆ ਇੱਕ ਪਰਫਾਰਮੈਂਸ ਹੈ। ਗਿੱਧੇ ਦੀ ਹੁਣ ਤਿਆਰੀ ਹੈ, ਉਹ ਵੀ ਬਜ਼ੁਰਗਾਂ ਵੱਲੋਂ ਪਰਫਾਰਮ ਕੀਤਾ ਜਾਊਗਾ। ਪਹਿਲਾਂ ਅਸੀਂ ਪਿਛਲੇ 5 ਸਾਲਾਂ ਦੇ ਵਿੱਚ ਪ੍ਰੋਫੈਸ਼ਨਲ ਗਰੁੱਪ ਬੁਲਾਉਂਦੇ ਸੀ ਭੰਗੜੇ ਦੇ, ਜਿਵੇਂ ਕਿ ਲੁੱਡੀ, ਝੂਮਰ ਵਗੈਰਾ। ਤਾਂ ਇਸ ਵਾਰ ਅਸੀਂ ਸੋਚਿਆ ਵੀ ਅਸੀਂ ਕਿਉਂ ਨਾ ਆਪਣੇ ਹੀ ਬਜ਼ੁਰਗਾਂ ਨੂੰ ਤਿਆਰ ਕਰੀਏ ਪ੍ਰੋਫੈਸ਼ਨਲ ਟੀਮ ਦੇ ਲਈ। ਹੁਣ ਅੱਗੇ ਤੋਂ ਸਾਡੀ ਟੀਮ ਆੜੀ ਆੜੀ ਦੀ ਖੁਦ ਦੀ ਤਿਆਰ ਹੋ ਗਈ ਹੈ ਤੇ ਇਹ ਪੰਜਾਬ ਲੈਵਲ ਤੇ ਜਾ ਕੇ ਕਿਤੇ ਨੇ ਕੰਪੀਟੀਸ਼ਨ ਵੀ ਜ਼ਰੂਰ ਲੜਨਗੇ। ਤੇ ਧੰਨਵਾਦ ਹੈ ਜੀ ਸਾਰੇ ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ।